ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Central Punjab TV ਦੇ ਨਾਲ ਤੇ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਹੁਣ ਤੋਂ ਚੰਦ ਮਿੰਟ ਪਹਿਲਾਂ ਪੰਜਾਬ ਦੇ ਚੋਣ ਕਮਿਸ਼ਨਰ ਵੱਲੋਂ ਪੰਚਾਇਤੀ ਚੋਣਾਂ ਕਰਵਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਲਾਂਕਿ ਪਹਿਲਾਂ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ 15 ਅਕਤੂਬਰ ਤੋਂ ਪੰਜਾਬ 'ਚ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ, ਪਰ ਹੁਣ ਚੋਣ ਕਮਿਸ਼ਨਰ ਵੱਲੋਂ ਇਹਨਾਂ ਦਾ ਅਧਿਕਾਰਿਕ ਤੌਰ ਤੇ ਐਲਾਨ ਕੀਤਾ ਗਿਆ ਹੈ। ਦਰਅਸਲ ਚੋਣ ਕਮਿਸ਼ਨਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਕਿ ਪੰਚਾਇਤੀ ਚੋਣਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਦਰਅਸਲ ਚੋਣ ਕਮਿਸ਼ਨਰ ਨੇ ਐਲਾਨ ਕੀਤਾ ਹੈ ਕਿ ਪਰਸੋਂ ਯਾਨੀ ਕਿ 27 ਸਤੰਬਰ ਤੋਂ ਪੰਜਾਬ ਵਿੱਚ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਭਰਨ ਦਾ ਦੌਰ ਸ਼ੁਰੂ ਹੋ ਜਾਵੇਗਾ। 27 ਸਤੰਬਰ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ 4 ਅਕਤੂਬਰ ਤੱਕ ਨੋਮੀਨੇਸ਼ਨ ਭਰੇ ਜਾਣਗੇ। 27 ਸਤੰਬਰ ਤੋਂ ਇਹ ਨਾਮਜ਼ਦਗੀ ਪ੍ਰੋਸੈਸ ਜਾਰੀ ਹੋ ਜਾਵੇਗਾ। 27 ਸਤੰਬਰ ਤੋਂ 4 ਅਕਤੂਬਰ ਤੱਕ ਇਹ ਪੂਰਾ ਪ੍ਰੋਸੈਸ ਜਾਰੀ ਰਹੇਗਾ। ਇਸ ਦੇ ਨਾਲ ਹੀ 7 ਅਕਤੂਬਰ ਨੂੰ ਜੋ ਕਿ ਜੋ ਉਮੀਦਵਾਰ ਨੇ, ਜੇਕਰ ਕੋਈ ਨਾਮ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ 7 ਅਕਤੂਬਰ ਤੱਕ ਆਪਣੇ ਨਾਮ ਵਾਪਸ ਲੈ ਸਕੇਗਾ। ਭਾਵ ਕਿ 27 ਸਤੰਬਰ ਤੋਂ 4 ਅਕਤੂਬਰ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ, ਜਿਸ ਤੋਂ ਬਾਅਦ 4 ਅਕਤੂਬਰ ਤੋਂ 7 ਅਕਤੂਬਰ ਤੱਕ ਜਿਹੜੇ ਕਿ ਉਮੀਦਵਾਰ ਨੇ ਉਹ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਸਕਣਗੇ, ਜਿਸ ਤੋਂ ਬਾਅਦ 15 ਅਕਤੂਬਰ ਨੂੰ ਇਹ ਚੋਣਾਂ ਕਰਵਾਉਣ ਦਾ ਅਧਿਕਾਰਿਕ ਐਲਾਨ ਕੀਤਾ ਗਿਆ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਚੋਣ ਕਮਿਸ਼ਨਰ ਨੇ ਐਲਾਨ ਕੀਤਾ ਹੈ ਕਿ 15 ਅਕਤੂਬਰ ਨੂੰ ਚੋਣਾਂ ਕਰਵਾਈਆਂ ਜਾਣਗੀਆਂ, ਸਿਰਫ 8 ਘੰਟੇ ਹੀ ਪੰਜਾਬ 'ਚ VOTING ਹੋਵੇਗੀ। ਦਰਅਸਲ ਚੋਣ ਕਮਿਸ਼ਨਰ ਨੇ ਕਿਹਾ ਹੈ ਕਿ ਕਾਨੂੰਨਾਂ ਮੁਤਾਬਕ ਚੋਣਾਂ 8 ਘੰਟੇ ਕਰਵਾਉਣੀਆਂ ਜ਼ਰੂਰੀ ਨੇ, ਇਸ ਲਈ ਚੋਣਾਂ ਦਾ ਸਮਾਂ ਨਿਰਧਾਰਤ ਕੀਤਾ ਗਿਆ ਹੈ। ਸਵੇਰੇ 8 ਵਜੇ ਤੋਂ ਪੂਰੇ ਪੰਜਾਬ ਵਿੱਚ VOTING ਸ਼ੁਰੂ ਹੋਵੇਗੀ, ਜੋ ਕਿ ਸ਼ਾਮ ਦੇ 4 ਵਜੇ ਤੱਕ ਚੱਲੇਗੀ। ਚੋਣ ਕਮਿਸ਼ਨਰ ਨੇ ਇਸ ਨਾਲ ਹੀ ਐਲਾਨ ਕੀਤਾ ਹੈ ਕਿ 15 ਅਕਤੂਬਰ ਨੂੰ ਹੀ ਚੋਣਾਂ ਦਾ ਨਤੀਜਾ ਆ ਜਾਵੇਗਾ। ਭਾਵ ਕਿ ਪਹਿਲਾਂ ਦੀ ਤਰ੍ਹਾਂ ਹੀ ਜਿਹੜੇ ਪੋਲਿੰਗ ਬੂਥ ਤੇ VOTING ਹੋਈ ਹੈ, ਉੱਥੇ ਹੀ ਸ਼ਾਮ ਨੂੰ 4 ਵਜੇ ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਜਿੰਨੇ ਘੰਟੇ ਇਹ VOTING ਚੱਲੇਗੀ, ਉਸ ਤੋਂ ਬਾਅਦ ਜੋ ਵੀ ਉਮੀਦਵਾਰ ਜਿੱਤਣਗੇ ਉਹਨਾਂ ਦੇ ਨਾਮ ਦਾ ਐਲਾਨ ਕਰ ਦਿੱਤਾ ਜਾਵੇਗਾ। ਭਾਵ ਕਿ ਜੇਤੂ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਜਾਵੇਗਾ। ਪੰਚ, ਸਰਪੰਚ ਜੋ ਵੀ ਬਣਨਗੇ, ਉਹਨਾਂ ਦੇ ਨਾਮ ਉਸੇ ਦਿਨ ਐਲਾਨ ਦਿੱਤੇ ਜਾਣਗੇ। ਇਹ ਵੀ ਦੱਸ ਦਿੰਦੇ ਹਾਂ ਕਿ ਚੋਣ ਕਮਿਸ਼ਨਰ ਨੇ ਐਲਾਨ ਕੀਤਾ ਹੈ ਕਿ ਪੰਜਾਬ 'ਚ ਜੋ ਕਿ ਚੋਣਾਂ ਬੈਲਟ ਪੇਪਰ ਨਾਲ ਹੋਣਗੀਆਂ। ਇਸ ਦੇ ਨਾਲ ਹੀ ਜੋ ਪੰਚਾਇਤੀ ਜੋ ਸਰਪੰਚ ਹੋਣਗੇ ਜਾਂ ਪੰਚ ਹੋਣਗੇ, ਉਹਨਾਂ ਦੇ ਲਈ ਅਲੱਗ-ਅਲੱਗ ਰੰਗ ਦੇ ਜੋ ਬੈਲਟ ਪੇਪਰ ਹੋਣਗੇ। ਭਾਵ ਕਿ ਜੇਕਰ ਮੰਨ ਲਿਆ ਜਾਵੇ ਕਿ ਜੇਕਰ ਸਰਪੰਚ ਲਈ ਹਰੇ ਰੰਗ ਦਾ ਜਾਰੀ ਕੀਤਾ ਜਾਂਦਾ ਹੈ ਤਾਂ ਪੰਚਾਂ ਲਈ ਪੀਲੇ ਰੰਗ ਦੇ ਜੋ ਕਿ ਜਾਰੀ ਕੀਤੇ ਜਾਣਗੇ। ਹਾਲਾਂਕਿ ਇਹ ਅੰਦਾਜ਼ਾ ਹੈ ਕਿ ਕਿਸ ਰੰਗ ਦੇ ਜਾਰੀ ਹੋਣਗੇ, ਇਹ ਫਿਲਹਾਲ ਜੋ ਚੋਣ ਕਮਿਸ਼ਨਰ ਉਹ ਤੈਅ ਕਰੇਗਾ, ਪਰ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਬੈਲਟ ਪੇਪਰ ਜਾਰੀ ਕੀਤੇ ਜਾਣਗੇ। ਸਰਪੰਚ ਲਈ ਅਲੱਗ ਰੰਗ ਦਾ ਬੈਲਟ ਪੇਪਰ ਤੇ ਪੰਚ ਲਈ ਅਲੱਗ ਰੰਗ ਦਾ ਜੋ ਕਿ ਬੈਲਟ ਪੇਪਰ ਉਹ ਜਾਰੀ ਕੀਤਾ ਜਾਵੇਗਾ। ਫਿਲਹਾਲ ਇਹ ਵੱਡੀ ਖਬਰ ਹੈ ਕਿ ਪੰਜਾਬ 'ਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। 15 ਅਕਤੂਬਰ ਨੂੰ ਚੋਣਾਂ ਹੋਣਗੀਆਂ, ਉਸੇ ਦਿਨ ਨਤੀਜੇ ਐਲਾਨੇ ਜਾਣਗੇ, ਜਦਕਿ ਨਾਮਜ਼ਦਗੀਆਂ ਦਾ ਦੌਰ ਹੁਣ ਤੋਂ 2 ਦਿਨ ਬਾਅਦ ਭਾਵ ਕਿ 27 ਸਤੰਬਰ ਤੋਂ ਸ਼ੁਰੂ ਹੋ ਜਾਵੇਗਾ। 27 ਸਤੰਬਰ ਤੋਂ 4 ਅਕਤੂਬਰ ਤੱਕ ਨਾਮਜ਼ਦਗੀਆਂ ਰਹਿਣਗੀਆਂ। ਹਾਲਾਂਕਿ ਵਿੱਚੋਂ 1 ਜਾਂ 1 ਤੇ 2 ਅਕਤੂਬਰ ਨੂੰ ਛੁੱਟੀ ਦੱਸੀ ਜਾ ਰਹੀ ਹੈ। 2 ਅਕਤੂਬਰ ਨੂੰ ਗਾਂਧੀ ਜਯੰਤੀ ਤੇ 1 ਅਕਤੂਬਰ ਨੂੰ ਸ਼ਾਇਦ ਕੋਈ ਹੋਰ ਛੁੱਟੀ ਹੈ। ਇਸ ਦੇ ਲਈ ਚੋਣ ਕਮਿਸ਼ਨਰ ਵੱਲੋਂ 2 ਦਿਨ ਦੀ ਛੁੱਟੀ ਤੋਂ ਬਾਅਦ 4 ਤਰੀਕ ਤੱਕ ਨਾਮਜ਼ਦਗੀਆਂ ਜਾਰੀ ਰਹਿਣਗੀਆਂ, ਜਦਕਿ 15 ਅਕਤੂਬਰ ਨੂੰ ਜੋ ਕਿ ਚੋਣਾਂ ਹੋਣਗੀਆਂ ਅਤੇ ਉਸੇ ਦਿਨ ਨਤੀਜੇ ਐਲਾਨ ਦਿੱਤੇ ਜਾਣਗੇ। ਤਾਂ ਹੁਣ ਕਹਿ ਸਕਦੇ ਹਾਂ ਕਿ ਪਿੰਡਾਂ ਵਿੱਚ ਪੰਚੀ ਸਰਪੰਚੀ ਲਈ ਜੋ ਕਿ ਉਮੀਦਵਾਰ ਨੇ, ਚਾਹਵਾਨ ਨੇ, ਉਹ ਆਪੋ ਆਪਣੀਆਂ ਤਿਆਰੀਆਂ ਖਿੱਚ ਲੈਣ, ਕਿਉਂਕਿ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। 2 ਦਿਨ ਦੇ ਬਾਅਦ ਉਹ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਅਤੇ 15 ਅਕਤੂਬਰ ਭਾਵ ਕਿ ਅੱਜ ਤੋਂ 20-25 ਦਿਨ ਬਾਅਦ ਚੋਣਾਂ ਹੋਣਗੀਆਂ, ਜਿਸ ਵਿੱਚ ਕਿ ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਜੋ ਕਿ ਐਲਾਨ ਹੋ ਸਕੇਗਾ। ਫਿਲਹਾਲ ਲਈ ਇੰਨਾ ਹੀ। ਵਧੇਰੇ ਖਬਰਾਂ ਲਈ ਜੁੜੇ ਰਹੋ Central Punjab TV ਦੇ ਨਾਲ।